ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾ ਰਹੇ ਆ, ਦੌਲਤ ਰਾਮ ਡੇਅਰੀ ਫਾਰਮ ਚੋਂ ਬਣਾ ਰਹੇ ਆ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਚਾਰ ਗਾਵਾਂ ਨੇ, ਇੱਕ ਬਾਈ ਤਾਜੀ ਸੂਈ ਆ, ਤਿੰਨ ਗੱਬਣਾਂ ਨੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ ਵੀਰੇ, ਵਧੀਆ। ਬਹੁਤ ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਅਵਤਾਰ ਸਨ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਬਾਜਾਖਾਨ ਤੇ ਬਗਰਾ ਕੋਟਕਪੂਰਾ ਵੀਰੇ।
ਮੋਬਾਈਲ ਨੰਬਰ ਬੋਲ ਦਿਓ।
8847604002।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ,
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ ਰੀਨਲ। ਇਹ ਸੂਈ ਆ ਵੀਰੇ ਆਪਣੀ 3 ਵਜੇ ਸੂਈ ਸੀਗੀ ਸਵੇਰੇ।
ਠੀਕ ਆ।
ਜੇਰ ਜੂਰ ਕੰਪਲੀਟ ਪਾ ਦੀ, ਉਹ ਪਈ ਆ ਮਗਰ।
ਜੇਰ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ, ਓਕੇ ਆ, ਕੰਪਲੀਟ ਆ।
ਹਾਂ,
ਬੱਚਾ ਕੀ ਇਹਦਾ?
ਮਗਰ ਵੱਛੀ ਇਹਦੇ।
ਬੱਚੀ ਆ?
ਹਾਂ, ਮਗਰ ਵੱਛੀ ਹੈ ਦਿੱਤੀ ਆ।
ਬੱਚੀ ਚੰਗੀ ਆ ਨਾ?
ਹਾਂ ਹਾਂ ਵੀਰੇ, ਤੇ ਪੂਰੇ ਕੱਦ ਕਾਠ ਲਈ ਐਚਐਫ ਜਿੰਨਾ ਕੱਦ ਕਾਠ ਆ ਵੀਰੇ ਜਰਸੀ ਦਾ।
ਸਹੀ ਗੱਲ ਆ, ਛੋਟੀ ਨਹੀਂ ਹੈਗੀ ਬਾਈ।
ਕੋਈ ਛੋਟੀ ਜਰਸੀ ਨਾ ਮੰਨੇ ਬਾਈ ਇਹਨੂੰ। ਹਾਂ, ਕੋਈ ਐਵੇਂ ਕੋਈ ਛੋਟੀ ਆ, ਠੰਡੀ ਸੀਲ ਬਹੁਤ ਜ਼ਿਆਦਾ ਆ ਵੈੜ, ਤੇ ਜਿਵੇਂ ਮਰਜ਼ੀ ਬੈਠਾ ਚਵਾਈ ਕਰੀ ਆ ਬਾਈ।
ਲੈ ਬਰਾਬਰ ਖੜ ਜੇ ਬਾਈ, ਫੁੱਲ ਕੱਦ ਆ, ਠੰਡੀ ਦੇਖੋ ਲੈ ਕਰਮ ਵਾਲੀ, ਜਿਵੇਂ ਮਰਜੀ ਬਹਿ ਜਾ, ਚਵਾਈ ਵੀ ਦਿਖਾਉਣੇ ਆ। ਲੈ ਕਿਆ ਬਾਤ ਆ, ਧਾਰ ਬੜੀ ਚੰਗੀ ਆ ਨਾ।
ਠੰਡੀ ਠੁੰਡੀ ਬਹੁਤ ਆ ਵੀਰੇ ਵੈੜ, ਬਹੁਤ ਜ਼ਿਆਦਾ ਚੰਗੀ ਚਵਾਈ ਆ ਬਾਈ।
ਪੂਰੀ ਪੋਲੀ ਧਾਰ ਆ, ਗੰਨੇ ਵਰਗੀ ਧਾਰ ਆ। ਲੈ ਕਿਆ ਬਾਤ ਆ, ਬੱਚਾ ਲਾਉਣ ਦੀ ਵੀ ਨੀ ਲੋੜ, ਬੱਚਾ ਵੀ ਬੱਚੀ ਹੈ, ਬੱਚੀ ਨੇ ਵੀ ਨਾਲ ਹੀ ਬਈ ਸਾਲ ਡੇਢ ਸਾਲ ਨੂੰ ਤਿਆਰ ਹੋਣਾ।
ਠੰਡੀ ਸੀਲ ਬਹੁਤ ਆ, ਬੱਚਾ ਲਾਉਣ ਦੀ ਵੀ ਨੀ ਲੋੜ ਬਾਈ। ਬਾਕੀ ਵੀਰੇ ਬੰਦੇ ਨੂੰ ਐਚਐਫ ਦਾ ਸ਼ੌਂਕ ਸੀਗਾ, ਉਹਨਾਂ ਕੋਲ ਜਰਸੀ ਕਾਫੀ ਆ ਬਾਈਆਂ ਕੋਲ ਜਿਹਨਾਂ ਤੋਂ ਆਪਾਂ ਲਈ ਆ, ਉਹਨਾਂ ਨੇ ਤਾਂ ਕਰਕੇ ਐਚਐਫ ਦਾ ਟੀਕਾ ਭਰਾਇਆ ਸੀਗਾ।
ਆਰਡਰ ਦੇ। ਠੀਕ ਆ।
ਨਹੀਂ ਇਹੋ ਜਿਹੀ ਗਾਂ ਦਾ ਚੰਗਾ ਟੀਕਾ ਸੈਕਸੜ ਭਰਾਇਆ ਹੋਵੇ, ਏਡੀ ਵੱਡੇ ਰੋਜ਼ ਵਜਨ ਵਜੂਦ ਵਾਲੀ ਗਾਂ।
ਸਹੀ ਗੱਲ ਆ ਬਈ, ਚਾਰੇ ਥਣ ਲੈ ਇੱਕੋ ਜਿਹੇ ਪੀੜੀ ਦੇ ਪਾਵੇ ਵਰਗੇ ਥਣ, ਕੱਲਾ ਕੱਲਾ ਥਣ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਫੇਸ ਬੜਾ ਪਿਆਰਾ ਹਨਾ।
ਹਾਂ, ਕੋਈ ਛੋਟੀ ਨਾ ਮੰਨੇ ਜਰਸੀ ਨੂੰ ਬਾਈ। ਹਾਂ ਹਾਂ, ਕਿਹਾ ਕਿ ਛੋਟੀ ਜਰਸੀ ਨਹੀਂ ਇਹ।
ਖੋਲ ਦੇ ਬਈ, ਤੋੜ ਕੇ ਦਿਖਾ, ਛੋਟ ਹੀ ਨਹੀਂ ਹੈਗੀ, ਫੁੱਲ ਕੱਦ ਆ ਬਈ, ਰਾਜੀ ਚੰਗੀ ਆ, ਸਮੀ ਭਲੀ ਫੁੱਲ ਆ। ਫੇਸ ਦੇਖੋ, ਫੇਸ ਕਰਮ ਵਾਲੀ ਦਾ ਬੜਾ ਚੰਗਾ ਹੈਗਾ ਬਈ। ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ ਆ, ਰਾਜੀ ਰੂਜੀ ਫੁੱਲ ਆ, ਚਮਕ ਚਮਕ ਬੈਠ ਤੇ ਫੁੱਲ ਆ ਬਈ।
ਇਹਦਾ ਵੀਰੇ 5-6 ਕਿਲੋ ਚਵਾਈ ਹੋਈ ਵੀ ਆ ਵੀਰੇ ਬੋਲੇ ਦੀ ਇਹਦੀ।
ਠੀਕ ਆ।
ਹਾਂ,
ਚਵਾਈ ਬਾਈ ਕਹਿੰਦਾ ਸੁਬਾਹ ਦੀ ਹੋਈ ਵੀ ਆ, ਪੰਡ ਲੇਵੇ ਦੀ ਆ ਬਾਈ, ਸ਼ਾਮ ਤੱਕ ਦੇਖੋ ਆਰਡਰ ਹੋਰ ਵੀ ਸੋਹਣਾ ਕਰਮ ਵਾਲੀ ਨੇ ਤਿਆਰ ਕਰ ਲੈਣਾ। ਕਿਆ ਬਾਤ ਆ। ਵੱਡੀ ਗੱਲ ਚੋਣ ਵੀ ਬੜਾ ਚੰਗਾ, ਬੱਚਾ ਵੀ ਮਗਰ ਬੱਚੀ ਆ, ਜੇਰ ਵੀ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ, ਜੇਰ ਵੀ ਕੰਪਲੀਟ ਆ, ਸਾਰੀਆਂ ਗੱਲਾਂ ਓਕੇ ਆ।
ਬਾਕੀ ਵੀਰੇ ਐਡੀ ਵੈੜ ਆ ਵੀਰੇ, ਬੱਚੇ ਬਾਹਲੇ ਵਧੀਆ ਚੰਗੇ ਦਊਗੀ। ਬੰਦੇ ਟੀਕਾ ਹੀ ਬੰਦੇ ਨੇ ਗਲਤ ਭਰਾਇਆ।
ਸਹੀ ਗੱਲ ਆ ਬਾਈ। ਤੋਰਾ ਤਾਰਾ ਵੀ ਚੰਗਾ ਕਰਮ ਵਾਲੀ,
ਇਹੋ ਜਿਹੀ ਵੈੜ ਦੇ ਸੈਕਸੜ ਭਰਾਇਆ ਹੋਵੇ ਵੀਰੇ, ਪੂਰੇ ਵਧੀਆ ਬੱਚੇ ਦਊਗੀ।
ਸਹੀ ਗੱਲ।
ਵਜਨ ਵਜੂਦ ਵਾਲੀ, ਕੱਦ ਕਾਠ ਵਾਲੀ ਵੈੜ ਆ ਪੂਰੀ, ਐ ਛੋਟੀ ਜਰਸੀ ਨੀ ਗੀ।
ਛੋਟੀ ਨਹੀਂ ਹੈਗੀ ਜਰਸੀ, ਸਹੀ ਗੱਲ ਆ।
ਹਾਂ, ਪੂਰੀ ਫੁੱਲ ਵੱਡੀ ਆ ਵੈੜ।
ਮੁੱਲ ਕੀ ਹੈ ਜਾਇਜ਼?
ਮੁੱਲ ਵੀਰੇ ਕਰਨ ਨੂੰ ਤਾਂ ਇਹੋ ਜਿਹੀਆਂ ਵੈੜਾਂ ਦੇ 90 95 ਵੱਧ ਕਬਾਹ ਕਰੀ ਜਾਂਦੇ ਆ, ਪਰ 72,000 ਦੀ ਆਪਾਂ ਯੈਸ ਤੇ ਨੂੰ ਹੀ ਦੇਣੀ ਆ ਵੈੜ।
ਠੀਕ ਆ ਬਾਈ,
ਪੰਜ ਪਿੰਡ ਘੁੰਮ ਕੇ ਅਜੇ ਹੋਏ ਇਹ ਮੁੱਲ ਨਹੀਂ ਮਿਲਣਾ ਵੈੜ ਦਾ ਆਪਣੀ ਦਾ।
ਸਹੀ ਗੱਲ ਆ, ਸਹੀ ਗੱਲ ਆ। ਮੁੱਲ ਬਾਈ ਕਹਿੰਦਾ ਆਪਾਂ ਜਾਇਜ਼ ਹੀ ਰੱਖਣਾ, 72,000 ਰੁਪਇਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਮੁੱਲ ਕਰਾਉਣ ਨੂੰ ਬਾਈ ਕਹਿੰਦਾ 90 ਵੀ ਕਰ ਦਈਏ ਤਾਂ ਵੀ ਕੋਈ ਚੱਕਰ ਨਹੀਂ ਬਾਈ, ਮੁੱਲ
ਵਿਕਣੀ ਵੀ ਆ ਬਈ, ਇੰਨੇ ਦੀ ਵਿਕੂਗੀ ਵੈੜ ਵੀ ਨਹੀਂ ਗੱਲ ਕੋਈ, ਪਰ ਆਪਾਂ ਜਾਇਜ਼ ਮੁੱਲ ਆਪਣਾ।
ਜਾਇਜ਼ ਮੁੱਲ ਰੱਖਿਆ। ਠੀਕ ਆ। ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਵੀ ਚੰਗਾ।
ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂਗਾ ਬਾਈ, ਜਿੱਧਰ ਦੀ ਮਰਜ਼ੀ ਬੈਠਾ ਰਹਿ।
ਲੈ ਬਈ, ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ ਕਰਮਾ।
ਹਾਂ,
ਅੱਗੇ ਭਰਾ 2 ਨੰਬਰ।
ਇਹ ਵੀਰੇ ਪਲੂਣ ਵੱਛੀ ਆ, ਮੂੰਹੋਂ ਨਾਲ ਚਾਰ ਦੰਦ ਆ, ਬਸ ਡੰਗ ਦਿਹਾੜੀ ਲਊਗੀ ਬਾਈ, ਸੂਣ ਨੂੰ ਤਿਆਰ ਆ।
ਠੀਕ ਆ, ਇੱਕ ਅੱਧਾ ਦਿਨ ਹੀ ਲੈਂਦੀ ਆ।
ਹਾਂ, ਇੱਕ ਅੱਧਾ ਦਿਨ ਲਊਗੀ।
ਠੀਕ ਆ ਬਾਈ, ਕਿਆ ਬਾਤ।
ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ,
ਆਰਡਰ ਦੀ ਫਿਟਿੰਗ ਬੜੀ ਚੰਗੀ ਆ ਕਰਮ ਵਾਲੀ। ਲੈ ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ ਬਈ। ਲੈ ਗਿੱਠ ਗਿੱਠ ਤੇ ਥਣ ਲੱਗਿਆ ਬਈ, ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਲਾ ਕੱਲਾ ਥਣ।
ਬਾਕੀ ਥਣ ਬਹੁਤ ਚੰਗਾ ਲੱਗਾ ਵੈੜ ਨੂੰ।
ਫੇਸ ਬੜਾ ਪਿਆਰਾ ਹਨਾ।
ਮੂੰਹੋਂ ਓਰੀਜਨਲ ਚਾਰ ਦੰਦ ਆ ਵੀਰੇ ਵੈੜ,
ਮੂੰਹੋਂ ਚਾਰ ਦੰਦ, ਪਹਿਲਾ ਸੂਆ ਕਰਮ ਵਾਲੀ। ਫੇਸ ਦੇਖੋ, ਬੋਦੀ ਬਾਦੀ ਚੰਗੀ ਆ, ਟੋਆ ਟੂਆ ਬਹੁਤ ਚੰਗਾ ਪੈਂਦਾ। ਤੋਰਾ ਤਾਰਾ ਦੇਖੋ ਬਈ, ਚਮਕ ਚਮਕ ਚੰਗੀ ਆ, ਹਜੇ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਹੋਰ ਵਧੀਆ ਤਿਆਰ ਕਰ ਲੂ। ਤੋਰਾ ਦੇਖੋ ਬੈਠ ਦਾ ਕਿੰਨਾ ਚੰਗਾ, ਚਮਕ ਫੁੱਲ ਆ ਨਾ ਬੈਠ ਦੀ।
ਚੌਂਕ ਚੌਂਕ ਬਹੁਤ ਆ, ਪੂਰਾ ਪੱਕਾ ਰੰਗ ਜਰਸੀ ਦਾ ਬਾਈ, ਰੀਜਨਲ ਪੰਜਾਬ ਵਾਲੀਆਂ ਜਰਸੀਆਂ ਵੀਰੇ।
ਓਰੀਜਨਲ ਪੰਜਾਬ ਵਾਲੀ ਜਰਸੀ। ਤੋਰਾ ਦੇਖੋ, ਆਰਡਰ ਹੋਰ ਸੋਹਣਾ ਤਿਆਰ ਕਰੂ, ਜਿਹੜੇ ਹਿਸਾਬ ਨਾਲ ਸ਼ੁਰੂਆਤ ਆ ਨਾ ਲੇਵੇ ਦੀ, ਬਹੁਤ ਸੋਹਣੀ ਕਰੀ ਹੈ ਕਰਮ ਵਾਲੀ ਨੇ। ਤੇ ਕੀ ਮੁੱਲ ਆ ਜਾਇਜ਼ ਆ?
ਇਹਦਾ ਬਾਈ 70,000 ਰੁਪਈਆ, ਮਾਣ ਤਾਂ ਜ਼ਰੂਰ ਕਰ ਦਾਂਗੇ।
ਮਾਨਤਾਨ ਹੋ ਜੂ। 70,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਫੇਸ ਬੜਾ ਪਿਆਰਾ ਦੇਖੋ ਬਈ, ਆਰਡਰ ਕਮਾਲ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੀ ਵਿੱਥੀ ਦੇ ਆ। ਬਾਕੀ ਤੋਰਾ ਚੰਗਾ, ਦੰਦਾਂ ਚ ਬਈ, ਕੱਚੀ ਆ, ਦਿਨ ਲੈਂਦੀ ਆ, ਆਰਡਰ ਹੋਰ ਵੀ ਸੋਹਣਾ ਤਿਆਰ ਕਰ ਲੂ। ਦੁੱਧ ਕਿੰਨਾ ਕੁ ਦੇ ਦੂ ਬਈ?
ਦੁੱਧ ਵੀਰੇ ਕਹਿਣ ਨੂੰ ਤਾਂ ਜਿੰਨਾ ਮਰਜ਼ੀ ਝੂਠ ਬੁਲਾ ਲਾ, ਪਰ 17-18 ਕਿਲੋ ਨਾਰਮਲੀ ਦੁੱਧ ਦਈ ਜਾਊ ਅੱਛੀ।
ਬਾਕੀ ਸੇਵਾ ਤੇ ਡਿਪੈਂਡ ਰਹੇ ਨਾ।
ਬਾਕੀ ਮੇਨ ਚੀਜ਼ ਸੇਵਾ ਦੇ ਆ ਵੀਰੇ, ਜਿਹੜੇ ਜੇ ਬੰਦੇ ਨੇ ਪਸ਼ੂ ਲੈਣਾ ਆਪਦੀ ਸਮਝ ਨਾਲ ਪਸ਼ੂ ਲਵੇ ਵੀਰੇ, ਜਿੰਨਾ ਬੰਦਾ ਦੁੱਧ ਚੋਲੂਗਾ ਆਪਦੀ ਸਮਝ ਨਾਲ ਲਵੇ।
ਸਹੀ ਗੱਲ ਆ ਬਈ। ਸਹੀ ਗੱਲ ਆ। ਤੇ ਨਾੜਾ ਨੂੜਾ ਵੀ ਲੇਵੇ ਦੇ ਫੁੱਲ ਆ ਬਾਈ। ਆਰਡਰ ਦੇਖੋ, ਆਰਡਰ ਕੰਮਾਂ ਵਾਲਾ ਸੋਹਣਾ ਆਰਡਰ। ਇਧਰਲੇ ਥਣ ਵੀ ਦਿਖਾਉਨੇ ਆ, ਚਾਰੇ ਥਣ ਇੱਕੋ ਜਿਹੇ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਅੱਗੇ ਭਰਾ 3 ਨੰਬਰ ਤੇ ਕਿਹੜਾ ਸੂਆ,
ਇਹ ਵੀ ਵੀਰੇ ਦੂਜਾ ਸੂਆ ਵੈੜ ਸੂੰਦੀ ਆ, ਇਹ ਵੀ ਵੀਰੇ 4-5 ਦਿਨ ਲਊਗੀ।
ਕਿੰਨੇ ਦਿਨ ਲੈਂਦੀ ਆ? ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਵੀਰੇ ਵੀ ਮੰਨ ਕੇ ਲੈ ਲੈ ਵੀਰੇ ਬੰਦਾ 18-19 ਕਿਲੋ ਦੁੱਧ ਨਾਰਮਲੀ ਜਾਈ ਜਾਊਗੀ। ਹਜੇ ਸ਼ਹਿਦ ਹੀ ਆਉਂਦਾ ਵੀਰੇ ਵੱਛੀ ਤੇ ਜਮਾਂ, ਠੰਡੀ ਸੀਲ ਬਹੁਤ ਆ, ਇਹ ਤਾਂ ਬਾਨਾ ਬਹੁਤ ਆ ਵੈੜ ਨੂੰ।
ਠੰਡੀ ਬਹੁਤ ਆ ਨਾ। ਠੰਡੀ ਪੂਰੀ ਆ। ਲੈ ਢਿੱਲਾਂ ਦੇਖੋ, ਸਾਰੀਆਂ ਬਲ ਢਿੱਲਾਂ ਕੱਢੂ ਕਰਮ ਵਾਲੀ, ਫੇਰ ਸੂਗੀ। ਕੱਲਾ ਕੱਲਾ
ਥਾਲੇ ਦੀਆਂ ਬਹੁਤ ਸਾਫ ਆ ਵੀਰੇ ਸਾਰੀਆਂ ਵੈੜਾਂ।
ਇੱਕੋ ਜਿਹੇ ਥਣ ਆ ਨਾ, ਚਾਰੇ ਪੂਰੀ ਵਿੱਚ ਤੇ।
ਹਾਂ ਵੀਰੇ, ਐਂ ਹੈਗਾ ਕਿ ਮਿਣ ਕੇ ਲਾਏ ਹੁੰਦੇ ਐ ਲੱਗੇ ਵੇ ਥਣ ਤਾਂ ਜਮਾਂ।
ਸਹੀ ਗੱਲ ਆ ਬਈ।
ਬਾਕੀ ਬਰੀਡ ਨਸਲ ਬਹੁਤ ਆ ਵੈੜ ਦੀ, ਬਹੁਤ ਜ਼ਿਆਦੇ ਵੀਰੇ।
ਪੱਧਰ ਪੁੱਧਰ ਬਹੁਤ ਆ ਯਾਰ ਬੈੜ। ਫੇਸ ਵੀ ਬੜਾ ਪਿਆਰਾ, ਟੋਆ ਟੂਆ ਬਹੁਤ ਚੰਗਾ ਪੈਂਦਾ, ਜਰਸੀ ਆ ਪਿਓਰ ਬਈ। ਫੇਸ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪਣਾ ਬੈੜ ਦੇ ਵਿੱਚ ਚੰਗਾ ਹੈਗਾ ਬਈ। ਤੋਰਾ ਵੀ ਕਮਾਲ ਦਾ, ਤੋਰਾ ਚੈੱਕ ਕਰੋ ਬੈੜ ਦਾ, ਬਹੁਤ ਚੰਗਾ ਬਈ।
ਆ ਜਾ ਫਿਰ।
ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਬਸ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲਓ।
ਬਾਕੀ ਵੱਡੀ ਗੱਲ ਠੰਡੀ ਸੀਲ ਆ ਹਨਾ।
ਠੰਡੀ ਸੀਲ ਤਾਂ ਬਹੁਤ ਆ ਵੀਰੇ। ਆਪਾਂ ਵੀਰੇ ਪਸ਼ੂ ਠੰਡਾ ਸੀਲ ਲਈਦਾ ਵੀਰੇ।
ਠੀਕ ਆ,
ਹਾਂ, ਗਰਮ ਪਸ਼ੂ ਨਹੀਂ ਆਪਾਂ ਲੈਂਦੇਗੇ, ਕਿਉਂਕਿ ਬੁੜੀਆਂ ਕੁੜੀਆਂ ਨੇ ਵੀਰੇ ਪਸ਼ੂ ਲੈ ਕੇ ਆਣਾ, ਚੋਣਾ ਹੁੰਦਾਗਾ, ਤੇ ਆਪਾਂ ਪਸ਼ੂ ਸੀਲ ਠੰਡਾ ਹੀ ਲਈਦਾ।
ਸਹੀ ਗੱਲ ਆ। ਨਹੀਂ ਜ਼ਰੂਰੀ ਆ। ਦੁੱਧ ਪਾਉਂਦੀ ਬਾਈ ਕਿਲੋ 2 ਕਿਲੋ ਘੱਟ ਦੇ ਦੇ, ਪਰ ਠੰਡਾ ਹੋਵੇ ਪਸ਼ੂ ਹਨਾ।
2 ਕਿਲੋ ਘੱਟ ਦੇ ਦੇ ਵੀਰੇ, ਪਰ ਆਪਾਂ ਪਸ਼ੂ ਲਈਦਾ ਠੰਡਾ ਵੀਰੇ, ਬਹੁਤ ਠੰਡੀ ਆ ਵੀਰੇ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕਹਿੰਦੀ ਕਰਮ ਵਾਲੀ ਕੁਛ ਨੀ। ਨਾੜਾਂ ਨੂੜਾਂ ਬਹੁਤ ਚੰਗੀਆਂ, ਗਿੱਠ ਲੇਵਾ ਕਰਮ ਵਾਲੀ ਦਾ ਮੂਹਰ ਨੂੰ ਆ। ਲੈ ਕਿਆ ਬਾਤ ਆ, ਗਿੱਠ ਲੇਵਾ ਮੂਹਰ ਨੂੰ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਵਿੱਥੀ ਦੇ ਆ ਬਈ।
ਉਹ ਬਸ ਬੱਤੇ
ਤੋਰਾ ਤਾਰਾ ਚੈੱਕ ਕਰੋ ਕਰਮ ਵਾਲੀ ਦਾ, ਚਮਕ ਫੁੱਲ ਆ, ਪੱਧਰ ਆ ਵੜ ਤੇ ਫੇਸ ਬੜਾ ਪਿਆਰਾ ਬਈ। ਵੱਡੀ ਗੱਲ ਗਰਮੀਆਂ ਦੇ ਤੋਹਫੇ ਆ ਬਈ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਹੋਊ। ਲੈ ਬਈ ਠੰਡੀ ਠੁੰਡੀ ਫੁੱਲ ਆ।
ਠੰਡੀ ਸੀਲ ਤਾਂ ਬਹੁਤ ਆ, ਜਿੱਧਰ ਦੀ ਮਰਜ਼ੀ ਬੈਠਾ ਰਹੇ,
ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ ਹਿੱਲਣਾ।
ਬਣੂ ਬਣੂ ਬਹੁਤ ਹੈ ਜੀ ਬੈਠ।
ਬਣੂ ਬਹੁਤ ਢਿੱਲਾਂ ਬਹੁਤ ਪਈਆਂ ਨੇ। ਅੱਗੇ ਭਰਾ 4 ਨੰਬਰ, ਕਿਹੜਾ ਸੂਆ,
ਮੁੱਲ ਕਰਾ ਦਈਏ। ਇਹ ਵੀ ਵੀਰੇ ਦੂਜਾ ਸੂਆ ਬੈਠ ਸੁੰਦੀ ਆ, ਇਹ ਵੀ ਬਸ 4-5 ਦਿਨ ਲਊਗੀ ਵੀਰੇ ਬੈਠ।
ਕਿੰਨੇ ਦਿਨ ਲੈਂਦੀ ਆ ਬਈ?
ਹਾਂ ਹਾਂ, ਦੁੱਧ ਵੀਰੇ ਜਿਹੜੇ ਬੰਦੇ ਕੋਲ ਆਪਾਂ ਲਈ ਉਹਨੇ ਤਾਂ ਕਿ 27 ਕਿਲੋ ਸਾਡਾ ਪਲੂਣ ਦਾ ਚੋਇਆ ਹੋਇਆ।
4 ਤੋਂ 5 ਦਿਨ। ਕੀ ਰਿਕਾਰਡ ਆ ਦੁੱਧ ਦਾ ਬਈ? ਅੱਛਾ,
ਹਾਂ, ਪਰ ਬੰਦਾ ਆਪਦੀ ਸਮਝ ਨਾਲ ਲਵੇ ਵੀਰੇ, ਪਰ ਕੋਈ ਬਾਹਲਾ ਨਹੀਂ ਗਾ ਵੈੜ ਲੈਣਾ ਦੁੱਧ ਬਾਈ, ਕਿਉਂਕਿ ਨਿੱਗਰ ਨਰੋਈ ਢਾਂਚਾ ਬਹੁਤ ਚੰਗਾ ਵੈੜ ਦਾ।
ਸਹੀ ਗੱਲ ਆ ਬਈ। ਢਾਂਚਾ ਬਹੁਤ ਚੰਗਾ ਬਾਈ, ਫੁੱਲ ਕਰਦਾ ਹਨਾ ਤੇ ਰਾਜੀ ਵੀ ਫੁੱਲ ਆ ਬਈ।
ਹਾਂ, ਬਹੁਤ ਜ਼ਿਆਦਾ ਚੰਗੀ ਬੋਡੀ ਸਕੋਰ ਬਹੁਤ ਚੰਗਾ ਵੈੜ ਦਾ।
ਆਰਡਰ ਤੁਹਾਡੇ ਸਾਹਮਣੇ ਕਮਾਲ ਦਾ, ਪੰਡ ਵਰਗਾ ਲੇਵਾ ਕਰਮ ਵਾਲੀ ਦਾ।
ਹਾਂ, ਫਾਇਦਾ ਵੈੜ ਲੈਂਦੀ ਆ ਬਾਈ, 4 ਦਿਨ ਕਮਾਲਾਂ ਕਰਕੇ ਸੂਗੀ ਵੈੜ।
ਸਹੀ ਗੱਲ ਆ ਬਈ। ਹਜੇ ਬਾਈ ਦੱਸਦਾ ਵੀ 4 ਦਿਨ ਲੈਂਦੀ ਆ, 4 ਦਿਨਾਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਬਾਕੀ ਬਾਈ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਰਾਜੀ ਰੂਜੀ ਵੀ ਫੁੱਲ ਆ, ਢਾਂਚਾ ਕਮਾਲ ਦਾ। ਪਿੱਠ ਪੁੜਾ ਦੇਖੋ ਬਈ, ਚੌੜੀ ਚੂੜੀ ਬਹੁਤ ਆ ਪਿੱਛੇ ਤੋਂ ਬੈੜ। ਬਾਕੀ ਤੋਰ ਦੱਸਦੀ ਆ ਬਈ, ਲੇਵਾ ਹੋਰ ਵੀ ਸੋਹਣਾ ਤਿਆਰ ਕਰੂ।
ਲੇਵਾ ਤਾਂ ਬਹੁਤ ਚੰਗਾ ਵੀਰੇ, ਬੋਡੀ ਸਿਕਿਉਰ ਬਹੁਤ ਚੰਗਾ ਵੈੜ ਦਾ, ਵਜਨ ਵਜੂਦ ਵਾਲੀ ਬਹੁਤ ਆ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਆ ਭਰਾ ਦਾ?
ਮੁੱਲ ਵੀਰੇ ਜੇ ਤਾਂ ਹੁੰਦੀ ਪਾਸੇ ਵੈੜ ਤਾਂ 80 85 ਜਿੰਨਾ ਮਰਜ਼ੀ ਕਰੀ ਜਾਂਦ ਕਰ ਲੈਂਦੇ ਬੰਦੇ, ਵਿਕ ਵੀ ਜਾਂਦੀ, ਪਰ ਆਪਾਂ 70,000 ਦੀ ਵੈੜ ਦੇ ਦਾਂਗੇ ਵੀ।
ਠੀਕ ਆ, ਠੀਕ ਆ ਬਾਈ।
ਹਾਂ,
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 70,000 ਦੀ ਵੈੜ ਦੇ ਦਿਆਂਗੇ।
ਬਾਕੀ ਜਾਇਜ਼ ਮੁੱਲ ਆ ਵੀਰੇ ਆਪਣੇ, ਕੋਈ ਬਾਹਲੇ ਨਜਾਇਜ਼ ਮੁੱਲ ਨਹੀਂ ਆਪਾਂ ਕਰੇਗੇ।
ਮੁੱਲ ਜਾਇਜ਼ ਆ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ, ਪੰਡ ਵਰਗਾ ਲੇਵਾ।
ਹਾਂ, ਐਡੇ ਵਜਨ ਵਜੂਦ ਲਈ ਆਪਾਂ ਨੂੰ ਵੀ ਨਿਗਾਹ ਮਿਲਦੀ ਵੀਰੇ ਵੈੜ।
ਲੈ ਕਿਆ ਬਾਤ ਹੈ, ਗਿੱਠ ਲੇਵਾ ਮੂੰਹ ਨੂੰ ਆ ਬਾਈ, ਥਣ ਵੀ ਚੰਗਾ ਲੱਗਿਆ।
ਬਾਕੀ ਮੇਨ ਚੀਜ਼ ਚਮਕ ਚੁਮਕ ਵਾਲੀ ਵਜਨ ਵਜੂਦ ਵਾਲੀ ਵੈੜ ਆ।
ਫੁੱਲ ਰਾਜੀ ਆ ਬਾਈ, ਕੱਦ ਵੀ ਚੰਗਾ।
ਬੱਚੇ ਜਿਹੋ ਜਿਹੇ ਮਰਜ਼ੀ ਨਾਲ ਦੋਨੇ ਪਾਊਗੀ, ਬੱਚੇ ਜਰਸੀ 'ਚ ਵੀ ਪਾਊ, ਐਚਐਫ 'ਚ ਵੀ ਪਾਊਗੀ।
ਹਾਂ, ਬੱਚਾ ਜਿਹੋ ਜਿਹਾ ਮਰਜ਼ੀ ਲੈ ਲਓ, ਸਹੀ ਗੱਲ ਆ। ਬਾਕੀ ਵੱਡੀ ਗੱਲ ਮੌਸਮ, ਜੇ ਗਰਮੀ ਦੇ ਮੌਸਮ 'ਚ ਫੁੱਲ ਕਾਮਯਾਬ ਰਹਿਣਾ, ਉਹ ਗਰਮੀ ਘੱਟ ਮੰਨੂ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ।
ਹਜੇ ਥੋੜੀਆਂ ਭਲਾਂ ਬਈ ਮਿੱਠਾ ਮੁੱਠਾ ਕਾੜਾ ਪੀ ਗਈ ਗਾਂ ਦਾ, ਥੋੜੀਆਂ ਭਲਾਂ ਕਰ ਗਈ।
ਠੀਕ ਆ।
ਹਾਂ, ਭਲਾਈਆਂ ਕਰ ਗਈ। ਬਾਕੀ ਥਣ ਤੁਹਾਨੂੰ ਬਹੁਤ ਚੰਗਾ ਲੱਗਾ ਵੈੜ ਨੂੰ,
ਥਣ ਦਿਖਾਉਂਦੇ ਆ ਬਈ ਨੇੜ ਤੋਂ, ਥਣ ਬਹੁਤ ਚੰਗਾ ਹਨਾ, ਕੱਲਾ ਕੱਲਾ ਥਣ, ਕੋਈ ਚੱਕਰ ਨਹੀਂ, ਅੰਦਰ ਲੈ
ਬਹੁਤ ਚੰਗਾ ਥਣ, ਬਹੁਤ ਜ਼ਿਆਦਾ ਚੰਗਾ ਥਣ। ਬਸ ਫਤਿਹ।
ਥੋੜੀ ਜੀ ਭਾਲ ਜ਼ਰੂਰ ਪਾ ਗਈ ਬਾਈ, ਕਹਿੰਦਾ ਮਿੱਠਾ ਜਿਹਾ ਪੀ ਗਈ, ਦੂਜੀ ਗਾਂ ਦਾ ਗਾੜਾ ਗੂੜਾ ਪੀ ਗਈ।
ਬਾਕੀ ਵੀਰੇ ਭਾਲ ਤਾਂ ਚੰਗੀ ਹੈ ਵੀਰੇ, ਵੈੜ ਨੂੰ ਕਰੂਗੀ।
ਸਹੀ ਗੱਲ ਆ। ਥਣ ਵੈਸੇ ਚਵਾਈ ਨੂੰ ਚੰਗਾ।
ਥਣ ਬੜਾ ਚੰਗਾ ਲੱਗਾ ਵੀ ਵੈੜ ਨੂੰ, ਕੋਈ ਐਂ ਛੋਟਾ ਥਣ ਨੀਗਾ। ਐ ਵਧੀਆ ਪੂਰਾ ਥਣ ਵਧੀਆ ਲੱਗਾ।
ਸਹੀ ਗੱਲ ਹੈ, ਕਿਆ ਬਾਤ ਹੈ। ਤੇ ਮੁੱਲ ਜਾਇਜ਼ ਆ, ਮਾਨਤਾਨ ਜ਼ਰੂਰ।
ਮੁੱਲ ਬਈ ਜਾਇਜ਼ ਆਪਣੇ ਸਾਰੇ ਪਸ਼ੂਆਂ ਦੇ।
ਫੇਸ ਬੜਾ ਚੰਗਾ, ਬਰੀਡ ਬਰੂਡ ਬਹੁਤ ਆ ਵੈੜ ਤੇ, ਦੇਖੋ ਬਈ ਫੇਸ ਬਹੁਤ ਚੰਗਾ, ਛੋਟਾ ਜਿਹਾ ਮੂੰਹ ਆ, ਬੋਦੀ ਬਾਦੀ ਚੰਗੀ ਆ। ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਰਖਾ ਤੇ ਬਈ। ਤੇ ਆ ਤਾਜੀ ਸੂਈ ਵੈੜ ਵੀ ਚੰਗੀ ਆ, ਗੱਬਣ ਵੈੜਾਂ ਵੀ ਚੰਗੀਆਂ ਨੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।